ਖਤਰਨਾਕ ਕੰਮ ਵੀ ਹੁੰਦਾ, ਪਰ ਟੀਮ ਸਾਡੇ ਨਾਲ ਬਹੁਤ ਵਧੀਆ ਸੋਲਿਡ ਟੀਮ ਹੈ ਤੇ ਪੂਰੇ ਧਿਆਨ ਦੇ ਨਾਲ ਜਿਹੜਾ ਹੈਗਾ ਇਹ ਕੰਮ ਕੀਤਾ ਜਾਊਗਾ ਔਰ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਦਾ ਪੂਰਾ ਸਾਥ। ਸੇਫਟੀ ਪੱਖੋਂ ਵੀ ਅਸੀਂ ਪੂਰਾ ਖਿਆਲ ਰੱਖ ਕੇ ਚੱਲ ਰਹੇ ਹਾਂ ਜੀ। ਸਾਡੇ ਨਾਲ ਡਾਕਟਰ ਸਾਗਰ ਜੀ ਹੈ, ਜੋ ਵੈਟਰਨਰੀ ਡਾਕਟਰ ਨੇ, ਔਰ ਇਹ ਪੂਰਾ ਜਿਹੜਾ ਹੈਗਾ ਪਸ਼ੂਆਂ ਦਾ ਖਿਆਲ ਰੱਖ ਨੇ ਰੱਖ ਲ- ਰਹੇ ਨੇ ਔਰ ਅ, ਇਹਨਾਂ ਦੀ ਟੀਮ ਸਾਡੇ ਨਾਲ ਕੰਮ ਕਰ ਰਹੀ ਹੈਗੀ ਹੈ। ਅਸੀਂ ਇਹੀ ਹੈ ਵੀ ਕਿਸੇ ਦੇ ਕੋਈ ਕਿਸੇ ਤਰ੍ਹਾਂ ਦੀ ਕੋਈ ਸੱਟ ਨਾ ਲੱਗ ਜੇ, ਕਿਸੇ ਪਸ਼ੂ ਦੇ ਕੋਈ ਸੱਟ ਨਾ ਲੱਗ ਜੇ, ਸਾਡੇ ਆਪ ਦੇ ਕੋਈ ਸੱਟ ਨਾ ਲੱਗ ਜੇ। ਤੁਹਾਨੂੰ ਪਤਾ ਹੀ ਹੈ ਵੀ ਇਹਨਾਂ 'ਚ ਜ਼ੋਰ ਜਿਹੜਾ ਬਹੁਤ ਅੰਨਾ ਹੁੰਦਾ ਤੇ ਸਾਰੀ ਸੇਫਟੀ ਵਰਤ ਕੇ ਅਸੀਂ ਇਹ ਕੰਮ ਕਰ ਰਹੇ ਹਾਂ।
ਉਹ ਛਾੜਾ ਜੀ, ਆਜੋ।
ਆਇਓ ਮੇਰੇ ਨਾਲ ਆਇਓ। ਐਸਾ ਡਰਿਓ ਨਾ, ਆਰਾਮ ਨਾਲ ਪਾਇਓ, ਆਰਾਮ ਨਾਲ ਆਇਓ ਨਾ ਤੇ ਡਰਿਓ ਵੀ ਨਾ।
ਆਜੋ ਪ੍ਰਭੂ ਜੀ ਅੱਗੇ।
ਇਹ ਕਿਉਂ ਨਿਕਲਿਆ? ਕੋਈ ਵੈਸੇ ਮਾੜਾ ਮਾੜਾ ਵੱਜ ਕਰ ਐਸਾ ਇਹਦੀ ਇੱਕ ਮਿੰਟ ਫੜੋ।
ਆਜਾ ਆਜਾ ਜਲਦੀ, ਲਾਸਟ ਹੀ ਹੈ ਵੀਡੀਓ, ਆਜਾ।